ਹਿਤੇਸ਼ੀ টিআরপি ਨਹੀਂ ਭਰੋ ਸਾਬ ਦਾ ਮਾਨਯੋਗ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਡੀਜੀਪੀ ਪੰਜਾਬ ਇਹਨਾਂ ਦੀਆਂ ਡਾਇਰੈਕਸ਼ਨਸ ਤੇ ਆਪਣੇ ਡੀਏਜੀ ਰੇਂਜ ਮਟਾਲਾ ਰੇਂਜ ਤੇ ਜਿਹੜੀਆਂ ਸਾਡੇ ਦਿਸ਼ਾ ਨਿਰਦੇਸ਼ ਨੇ ਉਹਨਾਂ ਤੇ ਐਕਟ ਕਰਦੇ ਹੋਏ ਸੀਆਈਏ ਦੀ ਟੀਮ ਦੇ ਅੰਡਰ ਦਾ ਸੁਪਰਵੀਜ਼ਨ ਆਫ ਵੈਬ ਆਫ ਤੇ ਯੋਗੇਸ਼ ਜਿਹੜੇ ਸਾਡੇ ਐਸਪੀਜ਼ ਨੇ ਦੋਨੋਂ ਇਹਨਾਂ ਦੀ ਸੁਪਰਵੀਜ਼ਨ ਦੇ ਅੰਡਰ ਇਹਨਾਂ ਨੇ ਚੰਗਾ ਕੰਮ ਕੀਤਾ ਤਿੰਨ ਅਲੱਗ-ਅਲੱਗ ਕੇਸਿਸ ਦਰਜ ਹੋਏ ਨੇ ਜਿਨ੍ਹਾਂ ਚੋਂ ਦੋ ਅਨਾਜ ਮੰਡੀ ਚ ਪਰਚੇ ਦਰਜ ਹੋਏ ਐ ਮੁਕੱਦਮਾ ਨੰਬਰ 19 ਤੇ ਮੁਕੱਦਮਾ ਨੰਬਰ 20 ਤੇ ਇੱਕ ਮੁਕੱਦਮਾ ਜਿਹੜਾ ਉਸ ਨੌਰ ਥਾਣੇ ਦਰਜ ਹੋਇਆ ਜਿਹੜਾ ਕਿ ਐਫ ਆਈ ਆਰ ਨੰਬਰ 14 ਟੋਟਲ ਤਿੰਨ ਇਹਦੇ ਚ ਪਰਚੇ ਦਰਜ ਨੇ ਤੇ ਪੰਜ ਅਸਲੇ ਬਰਾਮਦ ਹੋਏ ਨੇ ਜਿਹੜੇ ਅਨਾਜ ਮੰਡੀ ਚ ਦੋ ਪਰਚੇ ਦਰਜ ਹੋਏ ਨੇ ਦੋਨਾਂ ਚ ਦੋ-ਦੋ 32 ਬੋਰ ਦੇ ਵੈਪਨ ਰਿਕਵਰ ਹੋਏ ਤੇ ਲਾਈਵ ਰਾਉਂਡਰੀ ਰਿਕਵਰ ਹੋਏ ਨੇ ਜਿਹੜਾ ਸਨੌਰ ਚ ਪਰਚਾ ਦਰਜ ਹੋਇਆ ਉਹਦੇ ਵਿੱਚ ਇੱਕ 315 ਬੋਲ ਦਾ ਤੇ ਤਿੰਨ ਜ਼ਿੰਦਾ ਰੌਣ ਬਰਾਮਦ ਹੋਈ। ਕਮਿੰਗ ਟੂ 19 ਨੰਬਰ ਮੁਕਦਮਾ ਜਿਹੜਾ ਅਨਾਜ ਮੰਡੀ ਦਾ ਪਰਚਾ ਦਰਜ ਹੈ। ਉਹਦੇ ਚ ਕੁਲਵਿੰਦਰ ਸਿੰਘ ਮੋਫਰ ਨੂੰ ਅਰੈਸਟ ਕੀਤਾ ਗਿਆ। ਇਹਦੇ ਕੋਲੋਂ 2 32 ਬੋਲ ਦੇ ਪਿਸਤਲ ਰਿਕਵਰ ਹੋਏ ਨੇ ਤੇ ਨਾਲ ਲਾਈਵ ਗ੍ਰਾਊਂਡ ਰਿਕਵਰ ਹੋਏ ਨੇ। ਜੀ ਨੰਬਰ ਮੁਕਦਮਾ ਅਨਾਜ ਮੰਡੀ ਦਾ। ਉਹਦੇ ਵਿੱਚ ਦਿਲਦਾਰ ਨੂੰ ਅਰੈਸਟ ਕੀਤਾ ਗਿਆ ਜੀ 69 ਬੀ ਐਫ ਆਈ ਆਰ ਹੈ ਬਨੂਰ ਥਾਣੇ ਦੀ। ਟੋਨ ਪਲਾਜ਼ੇ ਤੇ ਚਤਜਾ ਦਾ 86 ਕਟਲਾਣਾ ਹਮਲਾ ਕੀਤਾ ਸੀ ਇਹਨੇ। ਉਹਦੇ ਚ ਵਾਂਟਡ ਸੀਗਾ ਪਿਛਲੇ 1 ਸਾਲ ਤੋਂ ਆਲਮੋਸਟ ਉਹਦੇ ਚ ਨੂੰ ਅਰੈਸਟ ਕੀਤਾ ਗਿਆ ਦੋ ਇਹਦੇ ਕੋਲੋਂ ਵੈਪਨ ਰਿਕਵਰ ਹੋਏ ਨੇ ਤੇ ਤੀਜਾ ਜਿਹੜਾ ਪਰਚਾ ਸਨੌਰ ਥਾਣੇ ਦਾ ਉਹਦੇ ਚ ਮਨਿੰਦਰ ਸਿੰਘ ਔਰ ਫਲੱਡੂ ਨੂੰ ਅਰੈਸਟ ਕੀਤਾ ਗਿਆ 315 ਬੋਰ ਦਾ ਵੈਪਨ ਇਹਦੇ ਕੋਲੋਂ ਰਿਕਵਰ ਹੋਇਆ ਇਹਨਾਂ ਦੀ ਪੁਚਕੈਸ ਜਾਰੀ ਹੈ ਇਹਨਾਂ ਨੂੰ ਕੋ ਪੇਸ਼ ਕੀਤਾ ਜਾਊਗਾ ਰਿਮਾਂਡ ਲੈ ਕੇ ਕਲੀਅਰ ਕੀਤਾ ਜਾਊਗਾ ਵੈਪਨ ਕਿੱਥੋਂ ਆਏ ਸੀ ਕਿਸ ਪਰਪਸ ਲਈ ਇਹਨਾਂ ਨੇ ਮੰਗਾਏ ਨੇ ਤੇ ਇਹਨਾਂ ਦਾ ਕੀ ਅੱਗੇ ਇਰਾਦਾ ਸੀਗਾ ਕੀ ਇਹਨਾਂ ਦੇ ਟਾਰਗੇਟ ਸੀਗੇ ਅਜੇ ਤੱਕ ਜਿਹੜੀ ਤਫਤੀਸ਼ ਚ ਆਇਆ ਕੁਲਵਿੰਦਰ ਸਿੰਘ ਮੂਫਰ ਜਿਹੜਾ ਹੈ ਇਹ ਲੜਾਈਆਂ ਵਗੈਰਾ ਚ ਜਾਂਦਾ ਸੀ ਇਹਦੇ ਤੇ ਪਹਿਲਾਂ ਵੀ ਪਰਚੇ ਦਰਜ ਨੇ ਜਿਹੜਾ ਦਿਲਦਾਰ ਖਾਨ ਹੈ ਇਹਦੇ ਤੇ ਵੀ ਤਿੰਨ ਪਰਚੇ ਦਰਜ ਨੇ ਇੱਕ ਜਿਹੜਾ ਮੈਂ ਤੁਹਾਨੂੰ ਦੱਸਿਆ ਬਨੂਰ ਥਾਣੇ ਵਾਲਾ ਇਸ ਤੋਂ ਇਲਾਵਾ ਚੰਡੀਗੜ੍ਹ ਤੇ ਦੋ ਪਰਚੇ ਦਰਜ ਨੇ ਜਿੰਨਾਂ ਵਿੱਚ ਸਜ਼ਾ ਜਾਪਦਾ ਹੈ ਜਿਹੜਾ ਮਨਿੰਦਰ ਸਿੰਘ ਔਰ ਲੱਡੂ ਵੇਦਾਰੇ ਰਿਕਾਰਡ ਕਲੀਨ ਹੈ ਬਟ ਸਟੇਡੀ ਇਨਫੋਰਮੇਸ਼ਨ ਦੇ ਮੁਤਾਬਕ ਇਹ ਵੀ ਛੋਟੀਆਂ ਮੋਟੀਆਂ ਲੜਾਈਆਂ ਚ ਜਾਂਦਾ ਰਹੇ ਤੇ ਜਿਹੜਾ ਥਰਡ ਹੈ ਕੁਲਵਿੰਦਰ ਮੋਫਰ ਇਹਦੇ ਤੇ ਵੀ ਤਿੰਨ ਫਰਚੇ ਕਰਦੇ ਸਨ ਸੋ ਇਹਨਾਂ ਤਿੰਨਾਂ ਦੀ ਅਰੈਸਟ ਨਾਲ ਕੋਈ ਜਿਹੜੀ ਵਾਰਦਾਤ ਹੈ ਵੈਪਨਸ ਨਾਲ ਕਰਨ ਦੀ ਇਹਨਾਂ ਦੀ ਕੋਸ਼ਿਸ਼ ਸੀਗੀ ਉਹਨੂੰ ਅਵਰਟ ਕੀਤਾ ਗਿਆ ਉਹਨੂੰ ਰੋਕਿਆ ਗਿਆ ਸਰ ਇਹਨਾਂ ਗੈਂਗਸਟਰ ਨਾਲ ਵੀ ਕੋਈ تعلق ਜਿਹਾ ਹੈ ਗੈਂਗਸਟਰਸ ਨਾਲ ਹੈਗੇ ਬਟ ਕਿਹੜੇ ਗੈਂਗ ਨਾਲ ਇਨਵੋਲਟ ਨੇ ਉਹ ਹਜੇ ਤਫਤੀਸ਼ ਦਾ 파ਟ ਹੈ ਉਹ ਚੈੱਕ ਕਰ ਰਹੇ ਨੇ ਤਾਂ ਜਾਣਕਾਰੀ ਕਿਸ ਤਰੀਕੇ ਨਾਲ ਮੈਜਿੰਗ ਇਨਵੈਸਟੀਗੇਸ਼ਨ ਕਿਵੇਂ ਹੋ ਰਹੀ ਸੀ ਇਹ ਸੀਆਈਏ ਪਟਿਆਲਾ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਹਦੇ ਬੰਦਿਆਂ ਕੋਲ ਵੈਪਨ ਹੈ ਅਲੱਗ-ਤਿੰਨ ਤਿੰਨ ਅਲੱਗ-ਤਿੰਨ ਇਨਫੋਰਮੇਸ਼ਨਾਂ ਆਈਆਂ ਸੀ ਸੋ ਉਹਨਾਂ ਤੇ ਐਕਟ ਕਰਦੇ ਹੋਏ ਜਦੋਂ ਰੇਡ ਕੀਤੀ ਤੇ ਉਸ ਰੇਡ ਵਿੱਚ ਸਾਰੀ ਰਿਕਵਰੀ ਹੋਈ। ਇਹ ਸਰ ਲਾਰੈਂਸ ਬਿਸ਼ਨੋਈ ਦਾ ਨਾਮ ਮੜੇ ਲਾਰੈਂਸ ਬਿਸ਼ਨੋਈ ਦਾ ਜਿਹੜਾ ਲਾਰੈਂਸ ਬਿਸ਼ਨੋਈ ਦਾ ਸਭੀ ਕਿਹਾ ਜਾਦਾ। ਦੇਖੋ ਜਿਹੜਾ ਹਜੇ ਤੱਕ ਸਾਡੇ ਕੋਲ ਇਨਫੋਰਮੇਸ਼ਨ ਹੈ ਇਹ ਹੈਗਾ ਕਿ ਇਹਦੀ ਐਫੀਲੀਏਸ਼ਨ ਲਾਰੈਂਸ ਨਾਲ ਪੁਰਾਣੀ ਰਹੀ ਏ। ਬਟ ਕਿਉਂਕਿ ਹੁਣ ਲਾਰੈਂਸ ਕਾਫੀ ਧੇਰ ਤੋਂ ਅੰਦਰ ਹੈ ਜੇਲ੍ਹ 'ਚ। ਸੋ ਹੁਣ ਉਹ ਐਫੀਲੀਏਸ਼ਨ ਐਗਜ਼ਿਸਟ ਕਰਦੀ ਏ ਕਿ ਨਹੀਂ ਕਰਦੀ। ਉਹ ਚੈੱਕ ਕਰਨਾ ਜੋ ਬਾਕੀ। ਪਿਛਲੇ ਜਿਹੜੇ